ਬੰਦ ਕੀ ਲੋੜ ਪਈ ਅਸੀਂ ਇਸ ਆਸ ਨਾਲ ਆਏ ਹਾਂ ਕਿ ਇਸ ਧਰਤੀ ਦੇ ਉੱਤੇ ਦੋ ਬਹੁ ਗਿਣਤੀ ਖਿੱਤੇ ਬਣਨ ਜਾ ਰਹੇ ਨੇ ਇੱਕ ਪਾਸੇ Hindu ਬਹੁ ਗਿਣਤੀ ਵਾਲਾ ਕਿੱਤਾ ਬਣਨ ਜਾ ਰਿਹਾ ਇੱਕ ਪਾਸੇ ਮੁਸਲਮਾਨ ਬਹੁ ਗਿਣਤੀ ਵਾਲਾ ਕਿੱਤਾ ਬਣਨ ਜਾ ਰਿਹਾ ਤੇ ਜੇ ਅਸੀਂ ਦੋਵਾਂ ਦੇ ਵਿੱਚ ਵੰਡੇ ਗਏ ਅੱਤੇ ਅੱਤੇ ਤੇ ਫਿਰ ਉਧਰੋਂ ਵੀ ਛੇਤਰ ਖਾਵਾਂਗੇ ਤੇ ਇਧਰੋਂ ਵੀ ਖਾਵਾਂਗੇ ਪਰ ਅਸੀਂ ਕਿਉਂਕਿ ਸਾਡਾ ਇਤਿਹਾਸ ਮੁਸਲਮਾਨਾਂ ਦੇ ਨਾਲ ਮੁਗਲਿਆ ਹਕੂਮਤ ਦੇ ਨਾਲ ਜਾਂ ਉਹਨਾਂ ਦੇ ਸ਼ਾਸਕਾਂ ਦੇ ਨਾਲ ਬਹੁਤਾ ਚੰਗਾ ਨਹੀਂ ਰਿਹਾ ਇਸ ਕਰਕੇ ਉਦੋਂ ਸਾਡੀ ਲੀਡਰਸ਼ਿਪ ਨੂੰ ਵਰਗਲਾ ਕੇ ਉਹਨਾਂ ਨੂੰ ਕਰਕੇ ਆਪਣੀਆਂ ਮਿੱਠੀਆਂ-ਮਿੱਠੀਆਂ ਤੇ ਅਸੀਂ ਹਿੰਦੁਸਤਾਨ ਦੀ ਲੀਡਰਸ਼ਿਪ ਦੇ ਕਹਿਣ ਦੇ ਮੁਤਾਬਕ ਇਧਰਲੇ ਪੰਜਾਬ ਚ ਆ ਕੇ ਵਸੇ ਔਰ ਇਧਰ ਜਦੋਂ ਆਏ ਆ ਤੇ ਅਸੀਂ ਬੜੀ ਮੁਸ਼ਕਲ ਦੇ ਨਾਲ ਇੱਕ ਖਿੱਤੇ ਦੇ ਵਿੱਚ ਬਹੁ ਗਿਣਤੀ ਹੋਏ ਤਾਂ ਕਿ ਅਸੀਂ ਆਪਣੀ ਗੱਲ ਆਪਣਾ ਧਰਮ ਆਪਣਾ ਸੱਭਿਆਚਾਰ ਪ੍ਰੋਟੈਕਟ ਕਰ ਸਕੀਏ ਹੁਣ ਜਦੋਂ ਉਹ ਨਹੀਂ ਹੋਇਆ ਉਸ ਤੋਂ ਬਾਅਦ ਸਾਡੇ ਹੱਕ ਖੋਏ ਗਏ ਤੇ ਫੇਰ ਫੇਸ ਦੇ ਉੱਤੇ ਆਉਂਦੇ ਨੇ ਸੰਤ ਜਰਨੈਲ ਸਿੰਘ ਮੈਂ ਗੱਲ ਲਿਆਉਣੀ ਚਾਹੁੰਦਾ ਸੰਤਾਂ ਦੀ ਫੋਟੋ ਕਿਉਂ ਲੱਗਦੀ ਹੈ ਮੋਟਰਸਾਈਕਲ ਦੇ ਉੱਤੇ ਕਿਸੇ ਹੋਰ ਦੀ ਕਿਉਂ ਨਹੀਂ ਲੱਗ ਜਾਂਦੀ ਸੰਤ ਫਤਿਹ ਸਿੰਘ ਦੀ ਕਿਉਂ ਨਹੀਂ ਲੱਗ ਗਈ ਜਾਂ ਮਾਸਟਰ ਤਾਰਾ ਸਿੰਘ ਦੀ ਲਾ ਕੇ ਕਿਉਂ ਨਹੀਂ ਚੱਲੇ ਜਾਂਦੇ ਅਸੀਂ ਸੰਤ ਜਰਨੈਲ ਸਿੰਘ ਜਦੋਂ ਆਉਂਦੇ ਨੇ ਸਕੇਲ ਦੇ ਉੱਤੇ ਤੇ ਉਹ ਚਿਹਰਾ ਬਣੇ ਪੰਜਾਬ ਦੇ ਲੋਕਾਂ ਦੇ ਹੱਕਾਂ ਦਾ ਸਿੱਖਾਂ ਦੀ ਆਵਾਜ਼ ਬਣਦੇ ਨੇ ਪੰਜਾਬੀਆਂ ਦੀ ਆਵਾਜ਼ ਬਣਦੇ ਨੇ ਜਿਹੜੇ ਸਾਡੇ ਹੱਕ ਹਕੂਕ ਖੋਏ ਗਏ ਜਿਹੜੀ ਸਰਕਾਰਾਂ ਵੱਲੋਂ ਸਾਡੇ ਉੱਤੇ ਬੇਇਨਸਾਫ਼ੀਆਂ ਕੀਤੀਆਂ ਜਾ ਰਹੀਆਂ ਸੀ ਉਹਦੇ ਖਿਲਾਫ ਜੰਗ ਲੜਨ ਦਾ ਉਹਦੇ ਖਿਲਾਫ ਸੰਘਰਸ਼ ਕਰਨ ਦਾ ਕਿ ਚਿਹਰਾ ਬੰਦਦੇ ਨੇ ਤੇ ਅੱਜ ਵੀ ਜਦੋਂ ਦਿੱਲੀ ਸਾਡੇ ਉੱਤੇ ਵਿਤਕਰੇ ਕਰਦੀ ਆ ਤੇ ਸਭ ਤੋਂ ਪਹਿਲੀ ਤਸਵੀਰ ਸਾਡੇ ਪੀੜ੍ਹੀ ਦੇ ਮਨਾਂ ਦੇ ਵਿੱਚ ਜਾਂ ਸਾਡੇ ਲੋਕਾਂ ਦੇ ਮਨਾਂ ਦੇ ਵਿੱਚ ਜਦੋਂ ਉੱਠਦੀ ਆ ਉੱਭਰਦੀ ਆ ਤੇ ਉਹ ਸੰਤ ਜਰਨੈਲ ਸਿੰਘ ਵੀ ਉੱਭਰਦੀ ਆ ਕਿਉਂਕਿ ਉਹ ਉਹ ਸ਼ਖਸੀਅਤ ਹੀ ਜਿਨ੍ਹਾਂ ਨੇ ਆਪਣੇ ਸਾਥੀਆਂ ਦੇ ਨਾਲ ਸ਼ਹਾਦਤ ਦੇ ਕੇ ਆਪਣੀ ਗੱਲ ਤੇ ਅਡੋਲ ਰਹਿ ਕੇ ਸਾਡੇ ਗੁਰੂ ਘਰਾਂ ਦੀ ਰੱਖਿਆ ਕੀਤੀ ਤੇ ਸਾਡੇ ਹੱਕਾਂ ਦੀ ਆਵਾਜ਼ ਅਖੀਰਲੇ ਦਿਨ ਤੱਕ بلند ਕੀਤੀ। ਹੁਣ ਜੇ ਤੁਸੀਂ ਕਹੋ ਕਿ ਉਹ ਬੰਦਾ ਜਿਨੇ ਤੁਹਾਡੇ ਹੱਕਾਂ ਦੀ ਆਵਾਜ਼ بلند ਕੀਤੀ ਹੋਵੇ। ਜਾਂ ਤੇ ਇਹ ਕਹਿਣ ਕਿ ਜਿਹੜਾ ਉਹ ਝੰਡਾ ਲਾ ਰਹੇ ਨੇ ਉਹ ਕਿਸੇ ਨਸ਼ੇੜੀ ਦਾ ਆ ਕਿਸੇ ਨਸ਼ੇ ਦੇ ਸਦਾਗਰ ਦਾ ਆ ਕੋਈ ਧੀਆਂ ਭੈਣਾਂ ਨੂੰ ਠੀਕ ਨਹੀਂ ਕਹਿੰਦਾ ਉਹਦਾ ਆ ਤੇ ਫਿਰ ਤੇ ਅਸੀਂ ਵੀ ਮੰਨੀਏ ਵੀ ਅਸੀਂ ਗਲਤ ਬੰਦੇ ਦਾ ਝੰਡਾ ਲਾ ਕੇ ਚੱਲ ਜਾਂਦੇ। ਉਹ ਝੰਡਾ ਉਸ ਬੰਦੇ ਦਾ ਲੱਗਾ ਜਿਨੇ ਹਰ ਧਰਮ ਦੇ ਬੰਦੇ ਦੀ ਰੱਖਿਆ ਕੀਤੀ। ਉਹ ਆਪਣੀਆਂ ਸਪੀਚਾਂ 'ਚ ਸਾਰੀ ਗੱਲ ਕਹਿੰਦੇ ਹਾਂ ਮੈਂ ਦੁਬਾਰਾ ਦੁਹਰਾਉਣੀ ਨਹੀਂ ਤੇ ਜੇ ਉਸ ਇੱਕ ਚਿਹਰੇ ਦੀ ਜਿਹੜਾ ਇੱਕ ਰਿਪ੍ਰੈਸ਼ਨ ਦੇ ਖਿਲਾਫ ਖੜਨ ਵਾਲਾ ਸਿੰਬਲ ਬਣਿਆ ਆ ਤੇ ਸਾਡੀ ਆਵਾਜ਼ ਬਣਿਆ ਸਾਡੀ ਪ੍ਰਤੀਨਿਧਤਾ ਕਰਦਾ ਤੇ ਅਸੀਂ ਉਹਦੀ ਫੋਟੋ ਲਾ ਕੇ ਜਾਣੇ ਹੁਣ ਇੱਥੇ ਹਿਮਾਚਲ ਵਾਲਿਆਂ ਦਾ ਤਰਕ ਇਹ ਆਉਂਦਾ ਆ ਜਿਹੜੇ ਕਿ ਕਈ ਵਾਰੀ ਉਹਨਾਂ ਦੇ ਸਰਕਾਰੀ ਬੰਦੇ ਵੀ ਬੋਲਦੇ ਨੇ ਵੀ ਨਹੀਂ ਜੀ ਸੰਤ ਤੇ ਅਤਵਾਦੀ ਆ ਦੇਸ਼ ਨੂੰ ਤੋੜਨ ਦੀਆਂ ਗੱਲਾਂ ਕਰਦੇ ਆ ਮੈਂ ਤਾਂ ਹੀ ਕਿ ਇਹਨਾਂ ਵੀ ਸਾਡਾ ਕੇਸ ਬਾਕੀ ਸੂਬਿਆਂ ਵਾਂਗੂ ਨਹੀਂਗਾ ਕਿ ਮੁੰਬਈ ਦੇ ਵਿੱਚ ਕਿਸੇ ਨੇ ਹਮਲਾ ਕੀਤਾ ਤਾਂ ਤੁਸੀਂ ਅਤਵਾਦੀ ਡਿਕਲੇਅਰ ਕਰਤਾ ਤੇ ਸਾਰਾ ਮੁਲਕ ਉਹਦਾ ਵਿਰੋਧੀ ਹੋ ਜਾਏ ਤੇ ਇੱਥੋਂ ਤੱਕ ਕਿ ਮੁੰਬਈ ਦੇ ਲੋਕ ਵੀ ਹੋ ਜਾਣ। ਇੱਥੇ ਜੇ ਤੁਸੀਂ ਉਹਨੂੰ ਅਤਵਾਦੀ ਕਹਿੰਦੇ ਹੋ ਸੰਤਾਂ ਨੂੰ ਹਾਲਾਂਕਿ ਇਹ ਵੀ ਗਲਤ ਆ। ਕੋਈ ਉਹਨਾਂ ਦੇ ਕਾਨੂੰਨ ਦੇ ਵਿੱਚ ਪ੍ਰਕਿਰਿਆ ਦੇ ਮੁਤਾਬਕ ਸੰਤਾਂ ਦੇ ਉੱਤੇ ਅਤਵਾਦੀ ਵਾਲੀ ਧਾਰਾ ਨਹੀਂ ਲੱਗਦੀ। ਸੋ ਉਹਦੇ ਬਾਵਜੂਦ ਵੀ ਉਹਨਾਂ ਨੂੰ ਅਤਵਾਦੀ ਕਹਿਣਾ ਆਪਣੇ ਆਪ ਦੇ ਵਿੱਚ ਕਾਨੂੰਨ ਦੀ ਉਲੰਘਣਾ ਹੈ। ਪਰ ਚਲੋ ਜੇ ਤੁਸੀਂ ਕਹਿੰਦੇ ਹੋ ਤਾਂ ਅਸੀਂ ਇਹ ਤੁਹਾਨੂੰ ਕਹਿਣਾ ਚਾਹੁੰਦੇ ਆਂ ਕਿ ਇਹ ਸਾਡਾ ਜਿਹੜਾ ਕੇਸ ਆ ਇਹ ਦੋ ਕੌਮਾਂ ਦਾ ਦੋ ਮੁਲਕਾਂ ਦਾ ਕੇਸ ਆ ਦੋ ਸੂਬਿਆਂ ਦਾ ਜਾਂ ਦੋ ਗਵਾਂਡੀਆਂ ਦਾ ਕਲਾ ਕੇਸ ਨਹੀਂ ਹੈਗਾ ਅਸੀਂ ਜਿਸ ਵਿਸ਼ਵਾਸ ਦੇ ਨਾਲ ਹਿੰਦੁਸਤਾਨ ਦੇ ਨਾਲ ਆ ਕੇ ਜੁੜੇ ਹਾਂ ਜਦੋਂ ਉਹ ਪੂਰਾ ਨਹੀਂ ਆ ਤਾਂ ਫਿਰ ਇਹੋ ਜੇ ਨਾਇਕ ਉੱਠਣਗੇ ਲੜਨਗੇ ਸੋ ਸਾਡਾ ਕੇਸ ਬਿਲਕੁਲ ਵੱਖਰਾ ਹੈ ਔਰ ਉਹਦੇ ਤਹਿਤੀ ਜਦੋਂ ਹੁਣ ਇਹ ਆਉਂਦੇ ਨੇ ਤੇ ਉੱਥੇ ਇੱਕ ਤਰਕ ਦਿੱਤੇ ਜਾਂਦੇ ਕਿ ਨਹੀਂ ਜੇ ਤੁਹਾਡਾ ਨਾਇਕ ਆ ਤਾਂ ਤੁਸੀਂ ਪੰਜਾਬ ਤੱਕ ਰੱਖੋ ਕਿ ਅਸੀਂ ਹਿਮਾਚਲ ਚ ਨਹੀਂ ਵੜਾ ਦੇਣਾ ਇੱਥੇ ਸਾਡਾ ਜਵਾਬ ਬੜਾ ਸਾਫ਼ ਬਹੁਤ ਸਾਰੇ ਹਿੰਦੁਸਤਾਨ ਦੇ ਸੂਬਿਆਂ ਚੋਂ ਵਹੀਕਲ ਸਾਧਨ ਜਾਂ ਬੰਦੇ ਇਸ ਤਰੀਕੇ ਨਾਲ ਆਉਂਦੇ ਨੇ ਜਿਨ੍ਹਾਂ ਦੇ ਉੱਤੇ ਸਾਨੂੰ ਬਤੌਰ ਸਿੱਖ ਹੋਣ ਦੇ ਨਾਤੇ ਇਤਰਾਜ਼ ਹੈ ਪਰ ਅਸੀਂ ਕਦੀ ਡੱਕਿਆ ਨਹੀਂ ਮੈਂ ਉਦਾਹਰਨ ਦੇ ਦੇਣਾ ਸਿੱਧੀ ਜਿਆਦਾ ਕਲੀਅਰ ਹੋ ਜਾਏਗੀ ਜੇ ਤੁਹਾਨੂੰ ਸੰਤਾਂ ਦੇ ਝੰਡੇ ਤੋਂ ਤਕਲੀਫ ਆਹੇ ਮਚਲੀਆਂ ਨੂੰ ਤੇ ਤੁਸੀਂ ਕਹਿੰਦੇ ਹੋ ਕਿ ਸੰਤਾਂ ਦਾ ਝੰਡਾ ਸਾਨੂੰ ਚੁਪਦਾ ਆ ਜਿੰਨਾਂ ਨੂੰ ਸੰਤਾਂ ਦਾ ਝੰਡਾ ਚੁਭਦਾ ਸ਼ਾਇਦ ਇਹੋ ਜਿਹਾ ਜ਼ਿਆਦਾ ਸਾਨੂੰ ਤੁਹਾਡੀਆਂ ਗੱਡੀਆਂ ਤੇ ਲਗਾ ਤਿਰੰਗਾ ਚੁਭਦਾ ਪਰ ਅਸੀਂ ਕਦੇ ਲਾਇਆ ਤੇ ਨਹੀਂ ਨਾ ਤੁਹਾਡਾ ਜੇ ਸਤੰਗੇ ਦੀ ਆੜੇ ਸਾਡੇ ਦਰਬਾਰ ਸਾਹਿਬ ਤੇ ਹਮਲਾ ਆਇਆ ਤੁਸੀਂ ਇਹ ਸੋਚੋ ਸਾਨੂੰ ਉਹ ਕਿੰਨਾ ਚੁਭਦਾ ਹੋਗਾ ਪਰ ਅਸੀਂ ਜ਼ਬਰਦਸਤੀ ਕਿਸੇ ਦਾ ਲਾਇਆ ਨਹੀਂ ਤੁਸੀਂ ਆਪਣੇ ਮੁਲਕ ਦੀ ਦੇਸ਼ ਭਗਤੀ ਕਰਨੀ ਹੈ ਕਰੋ ਕੌਣ ਮਨਾ ਕਰਦਾ ਤੁਮ ਪਰ ਜਿਹਦੇ ਉੱਤੇ ਸਾਡੀ ਆਸਤਾ ਹੈ ਤੁਸੀਂ ਸਾਨੂੰ ਜੇ ਧੱਕੇ ਦੇ ਨਾਲ ਉਹਨਾਂ ਦੀ ਬੇਦਬੀ ਕਰੋਗੇ ਉਹਨਾਂ ਦਾ ਨਰਾਦਰ ਕਰੋਗੇ ਤਾਂ ਫਿਰ ਵਾਪਸੀ ਜਵਾਬ ਲੈਣ ਲਈ ਤਿਆਰ ਰਹਿਣਾ ਚਾਹੀਦਾ ਔਰ ਇਸੇ ਜਵਾਬ ਦੇ ਤਹਿਤ ਹੀ ਪਰਸੋਂ ਦਾਲ ਖਾਲਸਾ ਵੱਲੋਂ ਇੱਕ ਕਦਮ ਚੁੱਕਿਆ ਗਿਆ ਸੀ ਕਿ ਜੇ ਹਿਮਾਚਲ ਦੇ ਵਿੱਚ ਸੰਤਾਂ ਦੀ ਫੋਟੋ ਨੂੰ ਲੈ ਕੇ ਜਾਣਾ ਬੈਨ ਹੈ ਤਾਂ ਤੁਸੀਂ ਉੱਥੇ ਸਾਡੇ ਬੰਦਿਆਂ ਨੂੰ ਉਹਨਾਂ ਦਾ ਝੰਡਾ ਲੈ ਕੇ ਨਹੀਂ ਜਾਣ ਦੇਣਾ ਤੇ ਫਿਰ ਹਿਮਾਚਲ ਚੋਂ ਵੜਨ ਲੱਗਿਆਂ ਤੁਹਾਨੂੰ ਇਹ ਕੰਪਲਸਰੀ ਕਰਨਾ ਪਏਗਾ ਕਿਉਂਕਿ ਅਸੀਂ ਪੰਜਾਬ ਦੇ ਲੋਕ ਸੰਤਾਂ ਨੂੰ ਸੰਤ ਵਾਂਗੂ ਵੇਖਦੇ ਆ ਪੁੱਛਦੇ ਆ ਉਹਨਾਂ ਸਾਡੇ ਹੱਕਾਂ ਦੀ ਰਾਖੀ ਕੀਤੀ ਆ ਉਹ ਜਿਹੜੇ ਲੜੇ ਨੇ ਸ਼ਹੀਦ ਹੋਏ ਨੇ ਤੇ ਫਿਰ ਜੇ ਤੁਹਾਡੇ ਉਧਰ ਬੈਨ ਆ ਤੇ ਫਿਰ ਇਧਰ ਤੁਹਾਨੂੰ ਲਾ ਕੇ ਆਉਣਾ ਪਏਗਾ ਇਹ ਮੈਸੇਜ ਦੇਣ ਦੇ ਲਈ ਅਸੀਂ ਹਿਮਾਚਲ ਰੋਡ ਵੇਖਦੇ ਆ ਜਿਹੜੀਆਂ ਬੱਸਾਂ ਸੀ ਜਾਂ ਉਹਨਾਂ ਦੇ ਜਿਹੜੇ ਪ੍ਰਾਈਵੇਟ ਵਹੀਕਲ ਸੀ ਉਹਨਾਂ ਦੇ ਉੱਤੇ ਲਾਇਆ ਪਰ ਅਸੀਂ ਕਿਸੇ ਨਾਲ ਭੰਨ ਤੋੜ ਨਹੀਂ ਕੀਤੀ ਉੱਥੇ ਵੀ ਅਸੀਂ ਸਿਰਫ ਲਾਈ ਆ ਫੋਟੋ ਦੱਸਣ ਦੇ ਲਈ ਵੀ ਅਸੀਂ ਉਹਨਾਂ ਨੂੰ ਪਿਆਰ ਕਰਦੇ ਆ ਸੰਤਾਂ ਪਰ ਕਿਸੇ ਦੇ ਗੱਡੀ ਦੇ ਵਿੱਚ ਲੱਗੇ ਤਰੰਗੇ ਨੂੰ ਲਾ ਕੇ ਪੈਰਾਂ 'ਚ ਨਹੀਂ ਰੋਲਿਆ ਜਿਹੜਾ ਕਿ ਹਿਮਾਚਲ ਚ ਹੋ ਰਿਹਾ ਸੋ ਜੇ ਉਥੇ ਤੱਕ ਮਜਬੂਰ ਕੀਤਾ ਜਾਏਗਾ ਸਾਡੇ ਲੋਕਾਂ ਨੂੰ ਤੇ ਮੈਂ ਸਰਕਾਰ ਨੂੰ ਵੀ ਇਹ ਗੱਲ ਕਹਿਣੀ ਚਾਹੁੰਦਾ ਹਾਂ ਹਿਮਾਚਲ ਦੇ ਨੂੰ ਵੀ ਤੇ ਪੰਜਾਬ ਦੇ ਨੂੰ ਵੀ ਕਿ ਜੇ ਉਹੋ ਜਿਹੇ ਬੰਦੇ ਜਿਹੜਨੇ ਉਹ ਸ਼ੁਰੂ ਕੀਤੀ ਸੀ ਗੱਲ ਕਿਨ੍ਹਾ ਦਾ ਆਹ ਮਨਸੂਰ ਵਰਗੇ ਬੰਦੇ ਜੇ ਉਹੋ ਜਿਹੇ ਬੰਦਿਆਂ ਨੂੰ ਤੁਸੀਂ ਸਮਾਂ ਰਹਿੰਦੇ ਨਾ ਤਾਂ ਨਹੀਂ ਪਾਓਗੇ ਤੇ ਫਿਰ ਇਹ ਲੜਾਈ ਵੱਡੀ ਹੁੰਦੀ ਜਾਏਗੀ ਤੇ ਜਦੋਂ ਲੜਾਈ ਵੱਡੀ ਹੋਏਗੀ ਨਾ ਫਿਰ ਫੌਲ ਪਲੇ ਹੋਏਗਾ ਇਹਦੇ ਕੋਈ ਤੀਸਰਾ ਇਹਦੇ ਵਿੱਚ ਆ ਕੇ ਆਪਣੇ ਮੁਤਾਬਕ ਸ਼ਰਾਰਤ ਵੀ ਕਰੇਗਾ ਔਰ ਇਹੋ ਜੀ ਇੱਕ ਘਟਨਾ ਖਰੜ ਵਾਪਰੀ ਫਿਰ ਇਹ ਹੁੰਦਾ ਆ ਇਹ ਜੰਗਾਂ 'ਚ ਫਿਰ ਐਵੇਂ ਹੋਏਗਾ ਅਸੀਂ ਜੋ ਕੀਤਾ ਸੀ ਅਸੀਂ ਆਪਣਾ ਚਿਹਰਾ ਬਖਾਲ ਕੇ ਕੀਤਾ ਕੈਮਰੇ ਤੇ ਅਨਾਉਂਸ ਕਰਕੇ ਕੀਤਾ ਕਿਉਂ ਕਰਨ ਜਾ ਰਹੇ ਉਹਦੇ ਲਈ ਕੀਤਾ ਸਾਰਾ ਕੁਝ ਦੱਸ ਕੇ ਸਾਰੀ ਦੁਨੀਆ ਦੇ ਸਾਹਮਣੇ ਕੀਤਾ ਪਰ ਜਿਹੜੀ ਖਰੜ ਘਟਨਾ ਵਾਪਰੀ ਹੈ ਉਹਦਾ ਸੱਚ ਅਜੇ ਤੱਕ ਸਾਹਮਣੇ ਨਹੀਂਗਾ ਬੰਦੇ ਆਏ ਨੇ ਮੂੰਹ ਲਗਾ ਕੇ ਨੰਬਰ ਪਲੇਟਾਂ ਲਗਾ ਕੇ ਬੱਸ ਦੇ ਸ਼ੀਸ਼ੇ ਭੰਨ ਕੇ ਚਲੇ ਗਏ ਸੋ ਇਹ ਫੌਲ ਪਲੇ ਹੋ ਸਕਦਾ ਤੇ ਜਿਹੜਾ ਫੌਲ ਹੁੰਦਾ ਹੈ ਉਹ ਕਈ ਵਾਰੀ ਸਾਡੇ ਵਾਲੇ ਪਾਸੇ ਵੀ ਹੋ ਸਕਦਾ ਦੂਸਰੇ ਪਾਸੋਂ ਵੀ ਹੋ ਸਕਦਾ ਸੋ ਇਹਦੇ ਵਿੱਚ ਇਹ ਕਮੈਂਟ ਕਰਨ ਕੀਤਾ ਇਹ ਹੀ ਬਿਲਕੁਲ ਸਹੀ ਆ ਹੋ ਸਕਦਾ ਸਾਡੇ ਬੰਦਿਆਂ ਨੇ ਸਾਡੇ ਪੰਜਾਬੀਆਂ ਨੇ ਕਿਸੇ ਚੰਗੀ ਭਾਵਨਾ ਦੇ ਵਿੱਚੋਂ ਕਰਨਾ ਚਾਇਆ ਹੋਵੇ ਪਰ ਫੌਲ ਇਜ਼ ਫੌਲ ਤੁਸੀਂ ਇਸ ਤਰੀਕੇ ਨਾਲ ਨਹੀਂ ਕਰ ਸਕਦੇ ਵੀ ਕੋਈ ਪਬਲਿਕ ਜਾ ਰਹੀ ਆ ਤੇ ਉਹਨੂੰ ਤੁਸੀਂ ਇਦਾਂ ਕਰੋ ਜਿਹਦੇ ਵਿੱਚ ਉਹਨਾਂ ਨੂੰ ਨੁਕਸਾਨ ਪਹੁੰਚ ਸਕਦਾ ਹੋਵੇ ਪਬਲਿਕ ਨੂੰ ਤੇ ਇਹ ਵੀ ਹੋ ਸਕਦਾ ਹੈ ਕਿ ਪੰਜਾਬੀਆਂ ਨੂੰ ਬਦਨਾਮ ਕਰਾਉਣ ਦੇ ਲਈ ਉਹਨਾਂ ਦੇ ਬੰਦਿਆਂ ਨੇ ਕੀਤਾ ਹੋਵੇ ਸੋ ਇਹ ਕੇਸ ਜਿਹੜਾ ਹੈ ਸਮਝਣ ਦੀ ਜ਼ਰੂਰਤ ਆ ਡੀਪਲੀ ਸਮਝਣ ਦੀ ਜ਼ਰੂਰਤ ਆ ਔਰ ਅੱਜ ਜਿਹੜੇ ਡਿਵੈਲਪਮੈਂਟਸ ਹੋਈਆਂ ਨੇ ਇਹਦੇ ਵਿੱਚ ਕੱਲ ਜਦੋਂ ਪਰਸੋਂ ਅਸੀਂ ਇਹ ਐਕਸ਼ਨ ਕੀਤਾ ਆਪਣਾ ਤੇ ਚੀਕ ਇਹਨੇ ਵਾਜੀ ਕਿ ਉਹਦੀ ਗੱਲ ਫਿਰ ਹਿਮਾਚਲ ਦੀ ਅਸੈਂਬਲੀ ਚ ਗੂੰਜੀ ਤੇ ਲੀਡਰ ਆਫ ਆਪੋਜੀਸ਼ਨ ਨੇ ਸਵਾਲ ਚੁੱਕਿਆ ਆਪਣੇ ਸੀਐਮ ਦੇ ਉੱਤੇ ਕਿ ਤੂੰ ਇਹਨੂੰ ਠੀਕ ਕਰ ਵੇਖੋ ਉਹਦੇ ਚ ਵੀ ਜਿਹੜੀ ਉਹ ਗੱਲ ਕਹਿੰਦਾ ਉਹਦੇ ਚ ਉਹਨੇ ਨਸ਼ਿਆਂ ਵਾਲੀ ਗੱਲ ਕਹੀ ਵੀ ਆਉਂਦੇ ਨੇ ਹੜਦੰਗ ਮਚਾਉਂਦੇ ਨੇ ਤੇ ਪੰਜਾਬ ਨੇ ਅੱਜ ਪੇਸ਼ ਕਰਦ ਦੇ ਨਾ ਵੀ ਜਦਾਂ ਅਸੀਂ ਇੱਥੇ ਬਹੁਤ ਨਸ਼ਾ ਕਰਦੇ ਹਾਂ ਪਰ ਜੇ ਤੁਸੀਂ ਇਹਦੀ ਵੀ ਅਸਲੀਅਤ ਵੇਖੋ ਪੰਜਾਬ 'ਚ ਮੈਨੂੰ ਕੋਈ ਇੱਕ ਫੈਕਟਰੀ ਦੱਸੋ ਕੈਮੀਕਲ ਫੈਕਟਰੀ ਜਿੱਥੇ ਨਸ਼ੇ ਵਾਲੀਆਂ ਪਦਾਰਥ ਬਣਦੇ ਨੇ ਨਹੀਂ ਹੈਗੀ ਤੇ ਤੁਹਾਡੇ ਬਦੀ ਕੀ ਲੱਗਾ ਨਸ਼ਾ ਤੇ ਸਾਰਾ ਹਿਮਾਚਲ 'ਚ ਬਣਦਾ ਤੁਹਾਡੇ ਤੇ ਤੁਸੀਂ ਬਲੇਮ ਸਾਡੇ ਤੇ ਕਰਦੇ ਹੋ ਵੀ ਅਸੀਂ ਲਿਆ ਕੇ ਨਸ਼ਾ ਫਲਾ ਰਹੇ ਹਾਂ ਫੈਕਟਰੀਆਂ ਸਾਰੀਆਂ ਕੈਮੀਕਲ ਫੈਕਟਰੀਆਂ ਨਸ਼ਾ ਬਣਾਉਣ ਵਾਲੀਆਂ ਤੁਹਾਡੇ ਕੋਲ ਲੱਗੀਆਂ ਹਨ ਤੇ ਬਲੇਮ ਤੁਸੀਂ ਕਰੋ ਵੀ ਪੰਜਾਬ ਵਾਲੇ ਆਉਂਦੇ ਨੇ ਤੇ ਇਹ ਹਿਮਾਚਲ ਦੇ ਵਿੱਚ ਨਸ਼ਾ ਫਲਾ ਰਹੇ ਨੇ ਔਰ ਕਮਾਲ ਵੇਖੋ ਤੁਸੀਂ ਜੇ ਇਦਾਂ ਦੇ ਬਲੇਮ ਲਾਉਣੇ ਨੇ ਤੇ ਇਹਦੋਂ ਅੱਗੇ ਫਿਰ ਗੱਲ ਚੱਲ ਜਾਂਦੀ ਹੁੰਦੀ ਆਮ ਪਬਲਿਕ ਦੇ ਉੱਤੇ ਸਾਡੇ ਪੰਜਾਬ ਦੇ ਵਿੱਚ ਕਿੰਨੇ ਹਿਮਾਚਲੀ ਆ ਕੇ ਬੈਠੇ ਨੇ ਤੁਸੀਂ ਸਾਰੇ ਹਸ਼ਰਪੁਰ ਦੇ ਹੋ ਤੁਸੀਂ ਆਪਣੇ ਆਨ ਕਮਾਂਡ ਫੋਲ ਕੇ ਵੇਖੋ ਕੀ ਅਸੀਂ ਕਦੀ ਕਿਸੇ ਹਿਮਾਚਲੀ ਨੂੰ ਹਿਮਾਚਲੀ ਕਹਿ ਕੇ ਟਾਰਗੇਟ ਕੀਤਾ ਔਰ ਮੈਨੂੰ ਕਿਉਂਕਿ ਮੈਂ ਯੂਨੀਵਰਸਿਟੀਆਂ ਦੇ ਵਿੱਚ ਪੜਿਆ ਸਾਡੇ ਨਾਲ ਵੀ ਹਿਮਾਚਲੀ ਪੜਦੇ ਰਹੇ ਨੇ 90% ਹਿਮਾਚਲ ਦਾ ਨੌਜਵਾਨ ਸਿਗਰਟ ਦਾ ਆਦੀ ਕੋਈ ਮੰਨੇ ਭਾਵੇਂ ਨਾ ਮੰਨੇ ਤੇ ਪੰਜਾਬ ਦੇ ਵਿੱਚ ਸਾਨੂੰ ਸਿਗਰਟ ਤਮਾਕੂ ਦੀ ਮਨਾਹੀ ਹੈ ਇੱਥੋਂ ਤੱਕ ਸਾਡੇ ਮਨਾਹੀਆਂ ਗੁਰੂਆਂ ਵੱਲੋਂ ਵੀ ਸ਼ਰਾਬ ਤੇ ਕੋਈ ਪੀਂਦਾ ਉਹਦੇ ਆਪਣੇ ਤਾਂ ਕਰੇ ਜਾਂਦੀ ਹੈ ਤੁਸੀਂ ਸਿਗਰਟ ਪੀਂਦੇ ਹੋ ਬੀੜੀ ਪੀਂਦੇ ਹੋ ਤਾਂ ਲਾ 100 ਬੰਦੇ ਤੱਕ ਤੁਸੀਂ ਧੂਆ ਸੁੱੜਦੇ ਹੋ ਪਰ ਅਸੀਂ ਕਦੀ ਕਿਸੇ ਹਿਮਾਚਲੀ ਨੂੰ ਇਸਦੇ ਲਈ ਬਲੇਮ ਕੀਤਾ ਅਸੀਂ ਹਮੇਸ਼ਾ ਟਾਰਗੇਟ ਰੱਖਿਆ ਆ ਕਿ ਯਾਰ ਸਰਕਾਰਾਂ ਦੀ ਪਾਲਸੀ ਠੀਕ ਨਹੀਂ ਸਾਨੂੰ ਇੱਥੇ ਜਿਹੜਾ ਕਿੱਤਾ ਅਸੀਂ ਬੜੀ ਮੁਸ਼ਕਲ ਦੇ ਨਾਲ ਸੰਘਰਸ਼ ਕਰਕੇ ਬਹੁ ਗਿੰਤੀਆਂ ਆਏ ਆ ਉਹਦੇ ਵਿੱਚ ਹਿਮਾਚਲ ਤੋਂ ਹਰਿਆਣੇ ਤੋਂ ਇਹ ਬੰਦੇ ਲਿਆ ਕੇ ਜਦੋਂ ਇੱਥੇ ਬੈਹ ਰਹੇ ਨੇ ਤੇ ਸਾਡੀ ਲੜਾਈ ਤੇ ਸਗੋਂ ਤੁਹਾਡੇ ਨਾਲੋਂ ਵੱਧ ਕੇ ਸਾਡੇ ਤੁਸੀਂ ਹਿਮਾਚਲ ਦੇ ਵਿੱਚ ਅਸੀਂ ਤੁਹਾਡੀ ਜ਼ਮੀਨ ਨਹੀਂ ਲੈ ਸਕਦੇ ਉਹਦੀਆਂ ਬਹੁਤ ਸਾਰੀਆਂ ਕੰਡੀਸ਼ਨਸ ਨੇ ਇੱਥੇ ਤੁਹਾਡੇ ਤੁਸੀਂ ਇਕੱਲਾ ਹਿਸ਼ਾਰਪੁਰੇ ਕੋਲੋਂ ਅੱਜੋਂ ਜਿਆਦਾ ਹਿਸ਼ਾਰਪੁਰ ਤੇ ਜਿਹੜੀ ਜ਼ਮੀਨ ਹਿਮਾਚਲੀਆਂ ਦੇ ਬੰਦਿਆਂ ਨੇ ਲਈ ਹੈ ਪਰ ਅਸੀਂ ਕਦੀ ਉਹਨਾਂ ਨੂੰ ਕਦੀ ਕੱਢਿਆ ਉਹਨਾਂ ਤੇ ਕਦੀ ਅਟੈਕ ਕੀਤਾ ਇਹ ਸਾਡਾ ਕੈਰੇਕਟਰ ਨਹੀਂ ਹੈਗਾ ਪਰ ਮੈਂ ਤਾਂ ਗੱਲ ਕਹਿ ਰਿਹਾ ਵੀ ਜੇ ਹਾਲਾਤ ਵਿਗੜਨਗੇ ਤਾਂ ਫਿਰ ਇਹ ਸਾਰੀਆਂ ਪਰਤਾਂ ਖੁੱਲਣਗੀਆਂ ਜੇ ਦੋ ਸੂਬਿਆਂ ਦੀ ਲੜਾਈ ਬਣੇਗੀ ਤਾਂ ਫਿਰ ਇਹ ਸਾਰੀਆਂ ਪਰਤਾਂ ਖੁੱਲਣਗੀਆਂ ਤੇ ਫਿਰ ਜਿਹੜਾ ਆਮ ਹਿਮਾਚਲੀ ਇੱਧਰ ਬੈਠਾ ਆ ਉਹ ਵੀ ਨਿਸ਼ਾਨੇ ਤੇ ਨਿਸ਼ਾਨੇ ਦਾ ਮਤਲਬ ਇਹ ਨਹੀਂ ਕਿ ਅਸੀਂ ਢਾ ਲਾਂਗੇ ਨਿਸ਼ਾਨੇ ਦਾ ਮਤਲਬ ਉਹਦਾ ਇੱਥੇ ਰਹਿਣਾ ਕੁਐਸਚਨੇਬਲ ਬਣੇਗਾ ਕਿ ਤੇਰੇ ਕੋਲ ਅਧਿਕਾਰ ਹੈ ਫਿਰ ਇੱਥੇ ਰਹਿਣ ਦਾ ਜੇ ਸਾਡੇ ਕੋਲ ਉਧਰ ਨਹੀਂ ਆ ਤਾਂ ਫਿਰ ਤੇਰੇ ਕੋਲ ਕੀ ਅਧਿਕਾਰ ਹੈ ਸੋ ਮੈਂ ਤਾਂ ਕਹਿ ਰਿਹਾ ਪੀ ਇਹਦੀਆਂ ਜੜਾਂ ਇਹਦੀ ਨਫ਼ਰਤ ਜਿਹੜੀ ਸਾਡੇ ਪ੍ਰਤੀ ਖਾਸ ਤੌਰ ਦੇ ਉੱਤੇ ਜਿਹੜੇ ਉੱਪਰ ਵਾਲੇ ਪਹਾੜੀ ਇਲਾਕੇ ਦੇ ਲੋਕ ਨੇ ਇੱਕ ਤੇ ਇਲਾਕਾ ਹੈ ਜਿਹੜਾ ਹਿਮਾਚਲ ਦਾ ਸਾਡੇ ਨਾਲ-ਨਾਲ ਲੱਗਦਾ ਜਿੱਥੇ ਬਹੁਤਾਤ ਅਸੀਂ ਪੰਜਾਬੀ ਬੋਲਦੇ ਆ ਉਹਨਾਂ ਦੇ ਨਾਲ ਸਾਡਾ ਸੁਭਾਰ ਆਉਂਦਾ ਹੈ ਜਿੱਤੇ ਉਹ ਇਦਾਂ ਦੇ ਕੰਮ ਨਹੀਂ ਕਰਦੇ ਜਦੋਂ ਥੋੜਾ ਜਿਹਾ ਪਹਾੜ ਵੱਲ ਚੜ ਜਾਂਦੇ ਆ ਤੇ ਇਹਨਾਂ ਦਾ ਇਤਿਹਾਸ ਰਿਹਾ ਪਹਾੜੀ ਰਾਜਾਂ ਵਾਲਾ ਤੇ ਜੇ ਅੱਜ ਪਹਾੜੀ ਰਾਜਿਆਂ ਦੇ ਵਾਰਸਾਂ ਨੇ ਗੁਰੂ ਗੋਬਿੰਦ ਸਿੰਘ ਦੇ ਵਾਰਸਾਂ ਨੂੰ ਫੇਰ ਜੰਗ ਲਈ ਲਲਕਾਰਨਾ ਆ ਤੇ ਫਿਰ ਤਿਆਰ ਜੇ ਪਹਾੜੀ ਰਾਜੇ ਦੇ ਵਾਰਸਾਂ ਨੇ ਫੇਰ ਸਾਡੇ ਨਾਲ ਜੰਗ ਜਦ ਲੜਨੇ ਨੇ ਤੇ ਉਹਦੇ ਵਿੱਚ ਸਰਕਾਰਾਂ ਨੂੰ ਸੱਦੇ ਦੇ ਕੇ ਸਾਡੇ ਖਿਲਾਫ ਲਿਆਉਣਾ ਆ ਤੇ ਇਹ ਯਾਦ ਰੱਖਣ ਜੇ ਤੁਹਾਡੇ ਅੰਦਰੋਂ ਪਹਾੜੀ ਰਾਜਿਆਂ ਦੀ ਰੂਹ ਨਹੀਂ ਗਈ ਤੇ ਸਾਡੇ ਅੰਦਰੋਂ ਵੀ ਗੁਰੂ ਗੋਬਿੰਦ ਸਿੰਘ ਦੀ ਨਹੀਂ ਗਈ। ਫਿਰ ਬਰਾਬਰ ਤੇ ਹੋਏਗਾ ਕੰਮ। ਗੁਰੂਆਂ ਦੀਆਂ ਲੜਾਈਆਂ ਜਦੋਂ ਹੋਈਆਂ ਤੇ ਉਹ ਸਾਰੀਆਂ ਇਹਨਾਂ ਦੇ ਨਾਲ ਹੋਈਆਂ। ਮੁਗਲਾਂ ਦੇ ਉੱਤੇ ਛੁੱਟੀਆਂ ਗਈਆਂ। ਮੁਗਲਾਂ ਨੂੰ ਇਹਨਾਂ ਨੇ ਚਿੱਠੀਆਂ ਪਾਪਾ ਕੇ ਸੱਦਿਆ ਵੀ ਆ ਕੇ ਸਾਡੀ ਮਦਦ ਕਰੋ। ਸੋ ਜਿਹੜੀ ਨਫ਼ਰਤ ਹੈ ਸਦੀਆਂ ਪੁਰਾਣੀ ਪੀੜੀਆਂ ਪੁਰਾਣੀਆਂ ਇਹਨਾਂ ਦੇ ਅੰਦਰ ਤੁਰੀ ਆ ਰਹੀ ਹੈ। ਉਹੀ ਅੱਗੇ ਵੀ ਅੱਗੇ ਵਧਦੀ ਜਾ ਰਹੀ ਹੈ। ਸੋ ਜਿਹੜੀ ਇਹ ਇੱਕ ਘਟਨਾ ਵਾਪਰੀ ਹੈ। ਇਹਦੇ ਵਿੱਚ ਮੈਂ ਸਮਝਦਾ ਕਿ ਬਹੁਤ ਸਾਰੇ ਮਨਾਂ ਦੇ ਵਿੱਚ ਸਵਾਲ ਵੀ ਤੁਹਾਡੇ ਹੋਣਗੇ। ਤੇ ਬਹੁਤ ਸਾਰਿਆਂ ਦੇ ਜਵਾਬ ਮੈਂ ਦੇ ਵੀ ਚੁੱਕਿਆ ਹੈ ਤੇ ਜਿਹੜੀਆਂ ਬੱਸਾਂ ਦਾ ਰੂਟ ਕੈਨਸਲ ਕੀਤੇ ਗਏ ਨੇ ਸਸਪੈਂਡ ਕੀਤੇ ਗਏ ਨੇ ਉਹਦੇ ਵਿੱਚ ਜਿਹੜੀ ਹੁਣ ਲੇਟੈਸਟ ਅਪਡੇਟ ਆਈ ਆ ਉਹ ਇਹ ਆਈ ਆ ਕਿ ਹਿਮਾਚਲ ਦੇ ਸੀਐਮ ਨੇ ਪੰਜਾਬ ਦੇ ਸੀਐਮ ਦੇ ਨਾਲ ਗੱਲਬਾਤ ਕੀਤੀ ਤੇ ਪੰਜਾਬ ਦੇ ਸੀਐਮ ਸਾਹਿਬ ਨੇ ਇਹ ਕਿਹਾ ਵੀ ਅਸੀਂ ਤੁਹਾਡੀਆਂ ਬੱਸਾਂ ਨੂੰ ਸਿਕਿਉਰਟੀ ਪ੍ਰੋਵਾਈਡ ਕਰਾਂਗੇ ਇਹਨਾਂ ਦਾ ਧਿਆਨ ਰੱਖਿਆ ਜਾਏਗਾ ਤੇ ਇੱਕ ਸਵਾਲ ਭਗਵੰਤ ਮਾਨ ਸਾਹਿਬ ਤੇ ਵੀ ਆ ਵੀ ਕੀ ਬਰਾਬਰ ਤੇ ਇਸ ਗੱਲ ਦੀ ਜ਼ਿੰਮੇਵਾਰੀ ਵੀ ਲਈ ਆ ਹਿਮਾਚਲ ਦੇ ਕੋਲੋਂ ਵੀ ਜਿਹੜੇ ਸਾਡੇ ਨੌਜਵਾਨ ਇਧਰੋਂ ਸਾਡੇ ਨਿਸ਼ਾਨ ਲਾ ਕੇ ਜਾ ਰਹੇ ਨੇ ਉਹਨਾਂ ਨੂੰ ਪ੍ਰੋਟੈਕਟ ਕੀਤਾ ਜਾਏਗਾ ਜੇ ਤੇ ਬਰਾਬਰ ਤੇ ਲਈ ਆ ਤੇ ਫਿਰ ਮੈਂ ਤੁਹਾਨੂੰ ਇਹ ਵੀ ਦੱਸ ਦਿੰਦਾ ਵੀ ਜੇ ਉਹ ਇਹ ਕੰਮ ਕਰਨਗੇ ਨਹੀਂ ਤੇ ਅਸੀਂ ਇਹ ਕੰਮ ਕਦੀ ਕਰਦੇ ਵੀ ਨਹੀਂ ਇਹ ਤੇ ਉਹ ਕਰਦੇ ਨੇ ਪਹਿਲਾਂ ਹਿਮਾਚਲ ਵਾਲੇ ਸ਼ਰਾਰਤ ਤੇ ਫਿਰ ਸਾਡੇ ਵੱਲੋਂ ਅੱਗੇ ਜਵਾਬ ਆਉਂਦਾ ਸੋ ਗੱਲਾਂ ਨੂੰ ਸਿਰਫ ਇਸ ਗੱਲ ਤੱਕ ਸੀਮਤ ਰੱਖਣਾ ਵੀ ਨਹੀਂ ਜੀ ਇੱਕ ਬੰਦੇ ਦੀ ਫੋਟੋ ਲਾ ਕੇ ਚਲੇ ਗਏ ਉਹਦੇ ਨਾਲ ਪੂਰਾ ਮਸਲਾ ਸਮਝ ਨਹੀਂ ਆਏਗਾ ਸਾਡੇ ਲੋਕਾਂ ਨੂੰ ਵੀ ਅਸੀਂ ਕਿਉਂ ਲਾਉਨੇ ਆ ਤੇ ਕਿਉਂ ਜਾਣੇ ਆ ਕਿਉਂਕਿ ਸਾਡੇ ਬੰਦੇ ਵੀ ਕਹਿੰਦੇ ਆ ਯਾਰ ਫਿਰ ਤੁਸੀਂ ਲਾ ਕੇ ਜ਼ਰੂਰੀ ਜਾਣੀ ਆ ਤੁਸੀਂ ਉਧਰ ਚਲੇ ਜਾਓ ਗੱਲ ਝੰਡੇ ਦੀ ਨਹੀਂ ਗੱਲ ਉਸ ਝੰਡੇ ਦੇ ਮਗਰ ਪਏ ਇਤਿਹਾਸ ਦੀ ਭਾਵਨਾ ਦੀ ਆ ਸੰਘਰਸ਼ ਦੀ ਆ ਸਾਡੀ ਪਛਾਣ ਦੀ ਆ ਤੇ ਸਾਡੀ ਪਛਾਣ ਜੇ ਅਸੀਂ ਤੁਹਾਡੀ ਬਚਾ ਸਕਦੇ ਆ ਤੇ ਤੁਸੀਂ ਇਹ ਕਿਥੋਂ ਵਹਿਮ ਪਾਲ ਲੇ ਵੀ ਤੁਸੀਂ ਜੇ ਸਾਡੀ ਪਹਿਚਾਨ ਨੂੰ ਖਾਣ ਆਓਗੇ ਤੇ ਅਸੀਂ ਉਦੋਂ ਚੁੱਪ ਕੀਤੇ ਰਾਵਾਂਗੇ ਸੋ ਅਸੀਂ ਅੱਗੇ ਸੰਘਰਸ਼ ਕਰਾਂਗੇ ਜੇ ਅੱਜ ਵੀ ਇਸ ਚੀਜ਼ ਨੂੰ ਡੱਕਣਾ ਚਾਹੁੰਦੇ ਹੋ ਕਿ ਇਹ ਚੀਜ਼ ਇੱਥੇ ਰੁਕ ਜੇ ਤੇ ਇਹਦੋਂ ਪਹਿਲਾਂ ਕਿ ਹਿਮਾਚਲ ਸਰਕਾਰ ਇਹ ਕਹਵੇ ਕਿ ਇਧਰ ਵਾਲੇ ਬੰਦਿਆਂ ਤੇ ਐਕਸ਼ਨ ਕੀਤਾ ਜਾਵੇ ਉਹਨੂੰ ਆਪਣੇ ਉਸ ਸਰਾਰਤੀ ਅਨਸਰ ਦੇ ਉੱਤੇ ਐਕਸ਼ਨ ਲੈ ਲੈਣਾ ਚਾਹੀਦਾ ਉਹਦੇ ਤੇ ਐਕਟਿਵ ਜਿਹੜੀ ਆਪਣਾ ਕਾਨੂੰਨੀ ਕਾਰਵਾਈ ਜਿਹੜੀ ਆ ਉਹ ਹੋਣੀ ਚਾਹੀਦੀ ਆ ਆਮਨ ਸੂਦੇ ਉੱਤੇ ਉਹਦੇ ਕੋਲ ਕੋਈ ਰਾਈਟ ਨਹੀਂ ਕੋਈ ਅਧਿਕਾਰ ਨਹੀਂ ਹੈ ਕਾਨੂੰਨੀ ਵੀ ਉਹ ਰਾਹ 'ਚ ਕਿਸੇ ਨੂੰ ਡੱਕ ਕੇ ਇਹਦਾ ਕਰੇ ਪਰ ਜੇ ਸਰਕਾਰ ਚਾਹੁੰਦੀ ਹੈ ਵੀ ਇਹ ਗੱਲ ਅੱਗੇ ਨਾ ਵਧੇ ਤਾਂ ਪਹਿਲਾਂ ਉਹਦੇ ਤੇ ਕਾਨੂੰਨੀ ਕਾਰਵਾਈ ਹੋਵੇ ਤੇ ਫਿਰ ਅੱਗੇ ਘਟਨਾ ਰੁਕਣਗੀਆਂ ਜੇ ਉਹਦੇ ਤੇ ਕਾਨੂੰਨੀ ਕਾਰਵਾਈ ਉਹਨਾਂ ਦੇ ਆਪਣੇ ਕਾਨੂੰਨ ਦੇ ਮੁਤਾਬਕ ਨਹੀਂ ਹੁੰਦੀ ਤੇ ਫਿਰ ਇਹ ਘਟਨਾਵਾਂ ਇਹਦੇ ਤੋਂ ਅੱਗੇ ਵੀ ਜਾਣਗੀਆਂ ਤੇ ਉਹ ਕੀ ਜਾਣਗੀਆਂ ਕਿਵੇਂ ਜਾਣਗੀਆਂ ਇਹ ਹੋ ਸਕਦਾ ਬਹੁਤ ਸਾਰੀਆਂ ਚੀਜ਼ਾਂ ਫਿਰ ਮੀਡੀਆ ਨੂੰ ਓਵੇਂ ਪਤਾ ਲੱਗੇ ਜਿਵੇਂ ਪਰਸਾਂ ਵਾਲੀ ਘਟਨਾ ਪਤਾ ਲੱਗੀ ਵੀ ਆ ਕੰਮ ਹੋ ਗਿਆ ਪਰ ਜੋ ਵੀ ਅਸੀਂ ਕਰਾਂਗੇ ਮੈਂ ਫਿਰ ਕਹਿ ਰਿਹਾ ਜਦੋਂ ਵੀ ਕਰਾਂਗੇ ਲੁਕਾ ਕੇ ਨਹੀਂ ਕਰਾਂਗੇ ਇਹ ਨਹੀਂ ਹੋਏਗਾ ਵੀ ਕਿਤੇ ਕੋਈ ਕੰਮ ਹੋ ਗਿਆ ਤੇ ਤੁਹਾਨੂੰ ਆਈਡੈਂਟੀਟੀ ਪਤਾ ਨਹੀਂ ਲੱਗੀ ਵੀ ਕੌਣ ਕਰਕੇ ਚਲ ਗਿਆ ਤੇ ਤੁਸੀਂ ਆ ਕੇ ਕਹੋ ਜੀ ਦਰਖਾਸਤ ਕਰ ਗਿਆ ਅਸੀਂ ਜੋ ਕਰਾਂਗੇ ਜਿੱਦਾਂ ਕਰਾਂਗੇ ਐਦਾਂ ਹੀ ਨੰਗੇ ਚਿਹਰਿਆਂ ਦੇ ਨਾਲ ਕਰਾਂਗੇ ਔਰ ਉਹਦੀ ਜ਼ਿੰਮੇਵਾਰੀ ਲੈ ਕੇ ਕਰਾਂਗੇ ਵੀ ਇਹ ਕੰਮ ਅਸੀਂ ਕੀਤਾ ਹੈ ਤੀਸਰੀ ਗੱਲ ਪ੍ਰਸ਼ਾਸਨ ਦੀ ਹੈ ਪ੍ਰਸ਼ਾਸਨ ਨੂੰ ਸਾਡੀ ਅਪੀਲ ਹੈ ਜੋ ਕੁਝ ਵੀ ਪਰਸੋਂ ਹੋਇਆ ਜਿਹਦੇ ਵਿੱਚ ਸਾਡੇ ਨੌਜਵਾਨਾਂ ਨੇ ਕਦਮ ਚੁੱਕਿਆ ਉਹਦੀ ਜ਼ਿੰਮੇਵਾਰੀ ਗੱਲ ਖਾਲਸਾ ਦੀ ਇਸ ਗੱਲ ਦੀ ਮੈਂ ਮੀਡੀਆ ਦੇ ਸਾਹਮਣੇ ਜ਼ਿੰਮੇਵਾਰੀ ਲੈਣਾ ਹੈ ਕਿ ਉਹ ਐਕਸ਼ਨ ਸਾਡੇ ਕਹਿੰਦੇ ਆ ਦਰਖਾਲਸਾ ਉਸ ਗੱਲ ਦੀ ਜ਼ਿੰਮੇਵਾਰੀ ਲੈਂਦਾ ਹੈ ਜਿਹੜੀ ਬਸਾਂ ਦੇ ਉੱਤੇ ਲਾਏ ਗਏ ਨੇ ਤੇ ਕੱਲ ਨੂੰ ਕਿਸੇ ਦਬਾਹ ਹੇਠਾ ਕੇ ਸਾਡੇ ਉਹਨਾਂ ਨੌਜਵਾਨਾਂ ਦੇ ਘਰਾਂ ਤੱਕ ਪਹੁੰਚਣ ਤੋਂ ਪਹਿਲਾਂ ਤੁਸੀਂ ਸਾਨੂੰ ਫੇਸ ਕਰਕੇ ਜਾਓ ਉਹ ਨੌਜਵਾਨ ਜਿਨ੍ਹਾਂ ਨੇ ਉਹ ਕੰਮ ਕੀਤਾ ਹੈ ਮੈਂ ਉਹਨਾਂ ਨੂੰ ਵਿਸ਼ਵਾਸ ਦਵਾਣਾ ਅਸੀਂ ਉਹਨਾਂ ਦੇ ਨਾਲ ਖੜੇ ਆ ਤੇ ਪ੍ਰਸ਼ਾਸਨ ਨੂੰ ਮੈਂ ਇਹ ਗੱਲ ਫੇਰ ਕਹਿ ਰਿਹਾ ਕਿ ਮੈਂ মিডিਆ ਦੇ ਸਾਹਮਣੇ ਜਾਣ ਲੈਣਾ ਆ ਕਿ ਉਹ ਜ਼ਿੰਮੇਵਾਰੀ ਸਾਡੀ ਆ ਸੀਨੀਅਰ ਲੀਡਰਸ਼ਿਪ ਦੀ ਆ ਸਾਡੇ ਕਿਸੇ ਨੌਜਵਾਨ ਨੂੰ ਕਿਸੇ ਵੀ ਦਬਾਅ ਠਾ ਕੇ ਤੰਗ ਪਰੇਸ਼ਾਨ ਨਾ ਕੀਤਾ ਜਾਵੇ ਜੇ ਕਿਸੇ ਵੀ ਗੱਲ ਦਾ ਕੋਈ ਜਵਾਬ ਲੈਣਾ ਆ ਤੋ ਸਾਡੇ ਕੋਲ ਆ ਕੇ ਆ ਜਾਵੇ ਜੇ ਇਸ ਪੂਰੇ ਦੇ ਵਿੱਚ ਤੁਹਾਡੇ ਮਨਾਂ ਦੇ ਵਿੱਚ ਕੋਈ ਸਵਾਲ ਰਹਿ ਗਏ ਨੇ ਤੇ ਉਹ ਮੈਂ ਚਾਹੁੰਦਾ ਤੁਸੀਂ ਜਰੂਰ ਕਰ ਲਓ ਆਦਰਵਾਇਸ ਇੱਕ ਗੱਲ ਜਿਹੜੀ ਐਡੀਸ਼ਨ ਹੈ ਉਹ ਸਿਰਫ ਇੰਨੀ ਗਿਆ ਇੱਕ ਮਿੰਟ ਮੈਂ ਤੁਹਾਡਾ ਹੋਰ ਦੱਲਾਂ ਪੰਜਾਬ ਪੁਲਿਸ ਨੇ ਨਾ ਪਿਛਲੇ ਕੁਝ ਦਿਨਾਂ ਦੇ ਵਿੱਚ ਇਨਕਾਊਂਟਰ ਕੀਤੇ ਨੇ ਦੋ ਇਹ ਠੀਕ ਨਹੀਂਗਾ ਹਾਲਾਂਕਿ ਇਹ ਇਸ ਟੌਪਿਕ ਦੇ ਨਾਲ ਹੈ ਨਹੀਂ ਪਰ ਮੈਂ ਗੱਲ ਕਰਨੀ ਚਾਹੁੰਦਾ ਤੁਹਾਡੇ ਕਾਨੂੰਨ ਦੇ ਮੁਤਾਬਕ ਕਿਸੇ ਨੇ ਕੋਈ ਗਲਤ ਕੰਮ ਕੀਤਾ ਤੁਸੀਂ ਉਹਨੂੰ ਫੜ ਕੇ ਕਾਨੂੰਨ ਦੇ ਮੁਤਾਬਕ ਸਜ਼ਾ ਦਿਓ ਇਹ ਰਟੇ ਰਟੇ ਟਾਇਕ ਕਹਾਣੀ ਬੰਦ ਕਰ ਦਿਓ ਕਿ ਫੜਨ ਜਾ ਰਹੇ ਹਾਂ ਜਾਂ ਫੜਿਆ ਹੀ ਭੱਜ ਚਲਿਆ ਹੀ ਸਾਡੇ ਤੇ ਹਮਲਾ ਕਰਤਾ ਅਸੀਂ ਗਏ ਉਹਨੇ ਅੱਗੇ ਹਮਲਾ ਕਰਤਾ ਅਸੀਂ ਅੱਗੇ ਹਮਲਾ ਕੀਤਾ ਬੰਦਾ ਮਾਰਤਾ ਇਹ ਕਹਾਣੀਆਂ ਅਸੀਂ 1960 ਤੋਂ ਸੁਣਦੇ ਆ ਰਹੇ ਹਾਂ ਜਦੋਂ ਤੋਂ ਤੁਸੀਂ ਸਿੱਖਾਂ ਦੇ ਫੇਕ ਇਨਕਾਊਂਟਰ ਕਰਨੇ ਸ਼ੁਰੂ ਕੀਤੇ ਸੋ ਇਹ ਕਹਾਣੀਆਂ ਸਾਨੂੰ ਰੱਟ ਚੁੱਕੀਆਂ ਨੇ ਤੁਹਾਡੀਆਂ ਕੋਈ ਨਵੀਆਂ ਕਹਾਣੀਆਂ ਲਿਆਓ ਜੇ ਲੋਕਾਂ ਨੂੰ ਸੈਟੀਸਫਾਈ ਕਰਨਾ ਹੈ ਜੇ ਉਹਨਾਂ ਨੇ ਕਾਨੂੰਨ ਹੱਥ 'ਚ ਲਿਆ ਤੇ ਤੁਸੀਂ ਇਨਕਾਊਂਟਰ ਕਰਕੇ ਕਿਹੜਾ ਕਾਨੂੰਨ ਦੀ ਪਾਲਣਾ ਕਰ ਲਈ ਸੋ ਇਹ ਚੀਜ਼ਾਂ ਜਿਹੜੀਆਂ ਨੇ ਗਲਤ ਪਾਸੇ ਫੇਰ ਪ੍ਰਸ਼ਾਸਨ ਤੁਰ ਪਿਆ ਅਸੀਂ ਤੇ ਇਹ ਮਹਿਸੂਸ ਕਰਨ ਲੱਗ ਪਏ ਹਾਂ ਕਿ ਸ਼ਾਇਦ ਉਹ ਲੋਕ ਉਹ ਪੀੜੀ ਪੁਲਿਸ ਦੀ ਜਿਨ੍ਹਾਂ ਨੇ ਸਾਡੇ ਇੰਕਾਊਂਟਰ ਕੀਤੇ ਸੀ ਉਹ ਹੁਣ ਸ਼ਾਇਦ ਖਤਮ ਹੋ ਗਈ ਜਾਂ ਰਿਟਾਇਰ ਹੋ ਗਈ ਆ ਤੇ ਨਵੀਂ ਪੀੜੀ ਦੇ ਲੋਕ ਭਰਤੀ ਹੋ ਗਏ ਨੇ ਤੇ ਉਹਨਾਂ ਦਾ ਟੈਂਪਰਮੈਂਟ ਨਹੀਂ ਆ ਪਰ ਇਹ ਨਾ ਘਟਨਾਵਾਂ ਨੇ ਸ਼ਾਇਦ ਇਹ ਫੇਰ ਦੁਬਾਰਾ ਦੱਸਣਾ ਸ਼ੁਰੂ ਕਰਤਾ ਵੀ ਨਹੀਂ ਇਹ ਜੈਨੇਟਿਕਲੀ ਜਿਹੜਾ ਜਿਹੜਾ ਕੁਰਸੀ ਤੇ ਬੈਂਦਾ ਜਾਂਦਾ ਉਹਦੇ ਵਿੱਚ ਜੀਨ ਕੈਰੀ ਕੀ ਜਾਂਦੇ ਨੇ ਕਿ ਅਸੀਂ ਤੇ ਇੰਕਾਊਂਟਰ ਕਰਨੇ ਨੇ ਸੋ ਇਹ ਗੱਲ ਠੀਕ ਨਹੀਂ ਗਿਆ ਪੰਜਾਬ ਪੁਲਿਸ ਨੂੰ ਆਪਣੇ ਲਈ ਇਸ ਦੇ ਲਈ ਕੁਰਸੀ ਥੱਲੇ ਆਪਣੇ ਥੱਲੇ ਝਾਤ ਮਾਰਨੇ ਚਾਹੀਦੀ ਆ ਕਾਨੂੰਨ ਦੇ ਰਖਵਾਲੇ ਹੋ ਤੇ ਕਾਨੂੰਨ ਦੇ ਰਖਵਾਲੇ ਬਣ ਕੇ ਰੋ ਕਾਨੂੰਨਾਂ ਨੂੰ ਖਰ ਆਪਣੇ ਹੱਥਾਂ ਚ ਲੈ ਕੇ ਤੁਸੀਂ ਵੀ ਇਹ ਜਾ ਕੇ ਤੁਨਾ ਕਰੋ ਇਹਨਾਂ ਦੀ ਨਿਰਪੱਖ ਜਾਂਚ ਇਹਨਾਂ ਨੂੰ ਕਾਉਂਟਰਸਟ ਦੀ ਹੋਣੀ ਚਾਹੀਦੀ ਹਾਂ ਹਿਮਾਚਲ ਦੇ ਵਿੱਚ ਜਿਹੜੇ ਪਰਚੇ ਹੋਏ ਨੇ ਨੌਜਵਾਨਾਂ ਤੇ ਇੱਕ ਤੇ ਅਮਨ ਤੇ ਐਕਟਿਵ ਹੋਵੇ ਉੱਤੇ ਕਾਨੂੰਨੀ ਤੇ ਦੂਸਰੇ ਉਹਨਾਂ ਤੇ ਜਿਹੜੇ ਸਾਡੇ ਨੌਜਵਾਨਾਂ ਤੇ ਪਰਚੇ ਨੇ ਰੱਦ ਹੋਣੇ ਚਾਹੀਦੇ ਹਾਂ ਹਿਮਾਚਲਪੁਰ ਦੇ ਵਿੱਚ ਉਹਨਾਂ ਮਸਪਕ ਸਿੱਕੇ ਜੱਥੇ ਬੰਦੀਆਂ ਨੇ ਆ ਲਾਈਕ ਉਹਨਾਂ ਦਾ ਸੇਵਾ ਇਸਨ ਕਰ ਸੀ ਰੋਸ ਸੀ ਪੰਜਾਬ ਹਮਾਦਰ ਬਾਟਰ ਤੇ ਜਾਣਾ ਚਾਹੁੰਦੇ ਸੀ ਉਹ ਨਹੀਂ ਜਾਣ ਦਿੱਤਾ ਗਿਆ ਨਾ ਪੁਲਿਸ ਵੱਲੋਂ ਇੱਕ ਛੱਤ ਹੀ ਠਾ ਕਿਉਂ ਨਹੀਂ ਸਕੇ ਜਿੱਥੇ ਬੰਦੀਆਂ ਇਕੱਠੀਆਂ ਹੋ ਰਹੀਆਂ ਤੁਸੀਂ ਪਰਸੋਂ ਦਾ ਪ੍ਰੋਗਰਾਮ ਲੀਕਿਆ ਉਹਨਾਂ ਨਾਲ ਗੱਲ ਕਰਦੇ ਹੋ ਕਹਿੰਦੇ ਉਹਨਾਂ ਦਾ ਪ੍ਰੋਗਰਾਮ ਹੈ ਸਾਡਾ ਨਹੀਂ ਹੈ ਅੱਜ ਉਹਨਾਂ ਨੇ ਪ੍ਰੋਗਰਾਮ ਹੁਲੀਕਿਆ ਸੀ ਤਾਂ ਦਲਖਾਨ ਸਾਹਿਬ ਵੱਖਰੇ ਤੌਰ ਤੇ ਆਪਣੇ ਵੱਲੋਂ ਪ੍ਰੈਸ ਕਾਨਫਰੰਸ ਕਰਦਾ ਇਕੱਠੇ ਹੋਣ ਦੇ ਵਿੱਚ ਕੀ ਦਿੱਕਤ ਹੈ ਜਾਂ ਕਿਤੇ ਕੀ ਕਮੀ ਹੈ ਇਹਦੇ ਚ ਉਹੀ ਵੱਖ-ਵੱਖਰੀਆਂ ਗੱਲਾਂ ਨੇ ਮੈਂ ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਕਿ ਜਿਹੜਾ ਉਹ ਪ੍ਰੋਗਰਾਮ ਕੀਤਾ ਉਹਦੀ ਅਸੀਂ ਜ਼ਿੰਮੇਵਾਰੀ ਲੈ ਕੇ ਬਿਨਾਂ ਅਨਾਉਂਸ ਕੀਤੇ ਕੀਤਾ ਠੀਕ ਹੈ ਜੇ ਅਸੀਂ ਇਹਨਾਂ ਚੱਕਰਾਂ 'ਚ ਪੈ ਜਾਂਦੇ ਉਹਨੂੰ ਪੁੱਛ ਲਓ ਉਹਨੂੰ ਪੁੱਛ ਲਓ ਤੇ ਸ਼ਾਇਦ ਅਸੀਂ ਇਹ ਐਕਟੀਵਿਟੀ ਕਰਨਾ ਪਾਉਂਦੇ ਜਾਂ ਹੋਰ ਹੀ ਪਾਸੇ ਨੋਲਜੀ ਜਾਂਦਾ ਕੰਮ ਤੇ ਅਸੀਂ ਆਪਣੇ ਭਰਾਵਾਂ ਦੇ ਨਾਲ ਉਲਝਦੇ ਫਿਰਦੇ ਜਿੱਦਾਂ ਅੱਜ ਹੋਇਆ ਨੇ ਕਿ ਪੰਜਾਬ ਪੁਲਿਸ ਪੰਜਾਬੀਆਂ ਦੇ ਸਾਹਮਣੇ ਖੜ ਗਈ ਆ ਕੇ ਸੋ ਅਸੀਂ ਉਸ ਚੀਜ਼ ਦੇ ਵਿੱਚ ਨਹੀਂ ਸੋ ਉਹਨਾਂ ਨੇ ਜੇ ਇਹ ਕਹੇ ਵੀ ਉਹਨਾਂ ਦਾ ਪ੍ਰੋਗਰਾਮ ਮੈਂ ਤਾਂ ਕਹਿ ਰਿਹਾ ਵੀ ਇਹ ਸਾਡਾ ਆਪਣਾ ਕਿਸੇ ਦਾ ਬਲੇਮ ਨਹੀਂ ਤੇ ਜਿਹੜੀ ਅੱਜ ਮਾਰਚੀ ਆ ਉਹਦੇ ਸਾਡੇ ਨੌਜਵਾਨ ਗਏ ਨੇ ਕੌਣ ਕਿਹੜੀ ਚੀਜ਼ ਨੂੰ ਸਮਾ ਰਹਿੰਦੇ ਸੰਭਾਲਿਆ ਨਾ ਗਿਆ ਤੇ ਕਾਂਗਰਸ ਦੇ ਮੁਖਮਤੀ ਹਿਮਾਚਲ ਦੇ ਕਹਿੰਦੇ ਨੇ ਉਹ ਕਹਿੰਦੇ ਧਾਰਮਿਕ ਕਚੇ ਲਾ ਕੇ ਹੁਣ ਸਾਨੂੰ ਕੋਈ ਦਿੱਕਤ ਨਹੀਂ ਆ ਜਿਹੜੀ ਸਾਨੂੰ ਦਿੱਕਤ ਤਾਂ ਕਹਿੰਦੇ ਆ ਸਾਤਾ ਦੀ ਫੋਟੋ ਪਿਆ ਉਹਨਾਂ ਲਾਗੇ ਮੈਂ ਤਾਂ ਫਿਰ ਉਹਦਾ ਜਵਾਬ ਤੁਹਾਨੂੰ ਦੇ ਦਿੱਤਾ ਆ ਇਹ ਲਾ ਕੇ ਹੀ ਜਾਏਗੀ ਤੇ ਜਾਏਗੀ ਤੇ ਜਿਹੜੇ ਸਾਡੇ ਨੌਜਵਾਨ ਲਾ ਕੇ ਜਾਂਦੇ ਨੇ ਮੇਰੀ ਉਹਨਾਂ ਨੂੰ ਵੀ ਅਪੀਲ ਆ ਜੇ ਲਾ ਕੇ ਜਾਂਦੇ ਹੋ ਤੇ ਫਿਰ ਦਮਰ ਰੱਖ ਕੇ ਲਾ ਕੇ ਜਾਓ ਫਿਰ ਚੀਕਾਂ ਨਹੀਂ ਮਾਰਨੀ ਸੰਤ ਸਾਡੇ ਨਾਇਕ ਨੇ ਮੈਂ ਜਿਵੇਂ ਤੁਹਾਨੂੰ ਪਹਿਲਾਂ ਕਿਹਾ ਵੀ ਇਹਦਾ ਮੈਂ ਗੈਸ ਤੇ ਜਵਾਬ ਦੇ ਚੁੱਕਿਆ ਹਾਂ ਕਿ ਤੁਸੀਂ ਇਹ ਕਹੋ ਹਿਮਾਚਲ ਸਰਕਾਰ ਵੀ ਸਾਨੂੰ ਤਕਲੀਫ ਹੁੰਦੀ ਹੈ ਸੰਤ ਕੋਲ ਆ ਕੇ ਆਉਂਦੇ ਨੇ ਤੇ ਮੈਂ ਤਾਂ ਤੁਹਾਨੂੰ ਦੱਸ ਚੁੱਕਿਆ ਕਿ ਸਾਨੂੰ ਤਰੰਗੇ ਤਾਂ ਤਕਲੀਫ ਹੁੰਦੀ ਫਿਰ ਅਸੀਂ ਲਾਈਏ ਫਿਰ ਸਾਰਾ ਮੁਲਕ ਪੇ ਪਰ ਅਸੀਂ ਨਹੀਂ ਨਾ ਕਰਦੇ ਅਸੀਂ ਜੇ ਤੁਹਾਡੀ ਕਿਸੇ ਵੀਕਲ ਦੇ ਉੱਤੇ ਸਾਡਾ ਬੰਦਾ ਜਾ ਕੇ ਧੱਕੇ ਨਾਲ ਸੰਤਾ ਦਾ ਝੰਡਾ ਲਾਉਂਦਾ ਇਹ ਤਾਂ ਤੁਸੀਂ ਫਿਰ ਗੱਲ ਕਰਦੇ ਪਰ ਜਦੋਂ ਤੁਸੀਂ ਲਾਏ ਨੇ ਤਾਂ ਫਿਰ ਅਸੀਂ ਉਲਟੇ ਲਾਏ ਨੇ ਪਹਿਲਾਂ ਨਹੀਂ ਲਾਏ ਅਸੀਂ ਪਹਿਲ ਨਹੀਂ ਕੀਤੀ ਸੋ ਜੇ ਅਸੀਂ ਤੁਹਾਡੇ ਤਿਰੰਗੇ ਦਾ ਇਸ ਕਰਕੇ ਇੱਥੇ ਬਰਕਰਾਰ ਰੱਖਿਆ ਹੈ ਵੀ ਸਾਡੇ ਬੰਦਿਆਂ ਦੇ ਜਿਹੜੇ ਦੂਸਰੇ ਵਰ ਗਿਆ ਉਹਨਾਂ ਦੇ ਮਨਾਂ ਚ ਇਹਦੇ ਲਈ ਪਿਆਰ ਆ ਤੇ ਭਾਵੇਂ ਸਾਨੂੰ ਲੱਖ ਚੁਪਦਾ ਅਸੀਂ ਕਦੀ ਉਹਦੇ ਤੇ ਉਂਗਲ ਨਹੀਂ ਚੁੱਕੀ ਤੇ ਤੁਹਾਨੂੰ ਕਦੇ ਨਹੀਂ ਚੁੱਪਦਾ ਅਸੀਂ ਆਪਣੇ ਵੀਕਲ ਤੇ ਬੰਦਾ ਲਾ ਕੇ ਜਾਂਦਾ ਨਾ ਸਾਡਾ ਤੁਹਾਡੇ ਤੇ ਤੇ ਨਹੀਂ ਨਾ ਲਾ ਕੇ ਜਾ ਰਿਹਾ ਸੋ ਇਹਨਾਂ ਗੱਲਾਂ ਨੂੰ ਮੈਂ ਫਲੇਰ ਆਪਣਾ ਕੀਤਾ ਜਾਵੇ ਇਹ ਗੱਲ ਹੋਰ ਪਾਸੇ ਜਾਏਗੀ ਫਿਰ ਤਾਂ ਮੈਂ ਪੂਰੀ ਤੁਹਾਨੂੰ ਹਿਸਟਰੀ ਸੁਣਾਈ ਆ ਵੀ ਇਹ ਗੱਲਾਂ ਇੱਥੇ ਨਹੀਂ ਪਈਆਂ ਇਹ ਇਤਿਹਾਸ ਚ ਪਈਆਂ ਨੇ ਸਾਰੀਆਂ ਗੱਲਾਂ ਉਹ ਰੌਣ ਦਾ ਸਿਲਸਿਲਾ ਜਿਹੜਾ ਇੱਕ ਦਿਨ ਚਲਾਇਆ ਸੀ ਤੁਸੀਂ ਉਹ ਜਾਰੀ ਰਹਿਊਗਾ ਜਾਂ ਉਸ ਦਿਨ ਵਾਸਤੇ ਉਹ ਅਸੀਂ ਉਸ ਦਿਨ ਵਾਸਤੇ ਲਾਤਾ ਜੋ ਵੀ ਅਗਲਾ ਪ੍ਰੋਗਰਾਮ ਫਿਰ ਕਰਾਂਗੇ ਮੈਂ ਤੁਹਾਨੂੰ ਕਹਿ ਚੁੱਕਿਆ ਕਿ ਉਹਦੀ ਜ਼ਿੰਮੇਵਾਰੀ ਚਾਹ ਕਰਕੇ ਲਈਏ ਤੇ ਚਾਹੇ ਦੱਸ ਕੇ ਕਰੀਏ ਖੁੱਲੇ ਆਮ ਖੁੱਲੀ ਸ਼ੱਕ ਦੇ ਥੱਲੇ ਨੰਗੇ ਚਿਹਰਿਆਂ ਦੇ ਨਾਲ ਜ਼ਿੰਮੇਵਾਰੀ ਲੈ ਕੇ ਕੀਤਾ ਜਾ